ਮਿੱਤਰੋ, ਅੱਜ ਦਾ ਸੂਰਜ ਵੀ ਨਹੀਂ ਚੜਿਆ, ਸੁਨੇਹਾ ਹੀ ਆ ਗਿਆ ਇਸ ਤਾਂ ਸੂਰਜ ਸਾਰਜ ਚੜਿਆ ਨਹੀਂ।
ਛੇ ਦਸੰਬਰ ਦੋ ਹਜ਼ਾਰ ਚੌਵੀ।
ਛੇ ਦਸੰਬਰ ਦੋ ਹਜ਼ਾਰ ਚੌਵੀ, ਅੱਜ ਸ੍ਰੀ ਗੁਰੂ ਬਹਾਦਰ ਜੀ ਤੇਗ ਬਹਾਦਰ ਜੀ ਦੇ ਨਾਲੇ ਸ਼ਹੀਦੀ ਦਿਹਾੜਾ ਗਾ।
ਹੈਂ?
ਲੋ ਵੀ ਮਿੱਤਰੋ, ਇਧਰ ਨਾਹਰ ਸਿੰਘ ਪੰਜਾਬੀ ਚਾਹ ਪਾ ਰਿਹਾ ਤੜਕੀ ਤੜਕੀ।
ਚਾਹ ਦੀ ਸੇਵਾ ਲੰਗਰ ਦੀ।
ਚਾਹ ਦੀ ਸੇਵਾ ਚੱਲ ਰਹੀ ਆ ਫੁੱਲ।
ਲੈ
ਕਾਲੀ ਪੱਗ ਬੰਨ੍ਹ ਰੱਖੀ ਆ ਨਾਹਰ ਸਿੰਘ ਪ੍ਰਧਾਨ ਨੇ, ਨਾਹਰ ਸਿੰਘ ਪ੍ਰਧਾਨ ਨੇ ਕਾਲੀ ਪੱਗ ਬੰਨ੍ਹ ਰੱਖੀ ਆ, ਜਾਕਟ ਪਾ ਕੇ।
ਇਹ ਨਾਹਰ ਸਿੰਘ ਪੰਜਾਬੀ ਜਿਹੜਾ ਪ੍ਰਧਾਨ ਆ ਜੀ ਸਾਂਝੀ ਪਾਰਟੀ ਦਾ।
ਦੇਖੋ ਜੀ, ਸਾਂਝੀ ਪਾਰਟੀ ਦਾ ਪ੍ਰਧਾਨ ਚਾਹ ਦੀ ਸੇਵਾ ਕਰ ਰਿਹਾ ਸਵੇਰੀ ਸਵੇਰੀ। ਤੇ ਆਹ ਦੇਖੋ ਜੀ,
ਇਹ ਆ ਸਾਂਝੀ ਪਾਰਟੀ ਦਾ ਪ੍ਰਧਾਨ। ਅਗਲੇ ਸਾਲ ਨੂੰ ਗਾਤਰਾ ਪਾ, ਉਹ, ਅਗਲੇ ਸਾਲ ਨੂੰ ਵਧੀਆ ਚੋਲਾ ਪਾ ਕੇ ਅੰਮ੍ਰਿਤ ਛਕ ਕੇ ਵੱਡੀ ਹੋਈ ਇਹਦੇ ਹੱਥ 'ਚ ਕਿਰਪਾਨ।
ਹਾਂ ਇੱਥੇ ਹੋਊਗੀ।
ਕਹੋ ਨਾਰ ਹੋਇਆ ਵੀ
ਹਾਂ ਜੀ।
ਆਹ ਦੇਖੋ ਜੀ, ਆਹ ਨਾਹਰ ਸਿੰਘ ਪੰਜਾਬੀ ਨੇ ਪਾਣੀ 'ਚ ਰੱਖਤਾ ਤੀ, ਹੁਣ ਇਹਨੂੰ ਚੱਕ ਲਏ ਅਸੀਂ। ਦੇਖੋ,
ਇਹਤੇ ਹੁਣ ਟੱਕ ਆਪਾਂ ਐਸ ਲੋਟ ਲਾਉਣਾ।
ਖੜ ਜੋ, ਸੁਣ ਲਈ ਇੱਧਰ ਗੱਲ। ਦੇਖੋ ਜੀ, ਤੁਸੀਂ ਖੁੰਡਾ ਆਪੇ ਦੇਖ ਰਹੇ ਹੋ, ਤੁਹਾਡੇ ਸਾਹਮਣੇ ਅਸੀਂ ਦਿਖਾ ਰਹੇ ਹਾਂ।
ਇਹ ਖੁੱਡ ਨੇ ਦੇਖੋ ਜੀ ਸਾਨੂੰ ਇਹ ਇਹ ਖੁੰਡਾ ਜਿਹੜਾ ਸਾਨੂੰ ਹਰਾ ਵੀ ਰਿਹਾ ਵੀ ਬਸ ਬਸ ਬਸ, ਪਰ ਜਾਣੀ ਕਿ ਸਾਡਾ ਦਮ ਨਹੀਂ ਟੁੱਟ ਰਿਹਾ ਵੀ ਦੱਬੇ ਲੈ ਕੇ ਜਾਣੀ ਜਾਣਾ।
ਕੱਲ ਵਾਲਾ ਪਾਸਾ ਦੇਖੋ ਇੰਨਾ ਦੀ, ਐਡਾ ਖੁੰਡ ਜੀ ਦੇਖੋ ਤੁਸੀਂ ਇੱਥੋਂ ਐ
ਬਦਲ ਨਹੀਂ ਸਕਦਾ।
ਹੁਣ ਕਿਸੇ ਨੇ
ਕਹਾੜੇ ਨਾਲ ਹੀ, ਕੱਲੇ ਕਹਾੜੇ ਨਾਲ।
ਇਹਨੂੰ ਹੱਥ ਨਹੀਂ ਪਾਇਆ ਕਿਸੇ ਨੇ, ਇੱਕ ਸਾਲ ਹੋ ਗਿਆ ਪਾਈ ਨੂੰ।
ਤੁਸੀਂ ਐ ਦੇਖੋ, ਕੱਲੇ ਧਾਰਦਾਰ ਕਹਾੜੇ ਨਾਲ ਇਹ ਕੰਮ ਚੱਲ ਰਿਹਾ, ਕੱਲੇ ਕਹਾੜੇ ਨਾਲ, ਨਾ ਕੁਛ ਹੋਰ ਆਈ ਛੱਡ ਲਵੇ, ਸਿਰਫ ਕਹਾੜੇ ਨਾਲ ਦੇਖੋ।
ਹਾੜਾ
ਆ ਚੱਕੋ ਵੀ ਚਾਹ, ਚਾਹ ਨਾ ਰੋਕ ਪਈ।
ਲਓ ਵੀ ਚੱਕ ਲਓ ਚਾਹ। ਤੇ ਇੱਧਰ ਮਿੱਤਰੋ, ਆ ਸਾਰੀ ਆਪਾਂ ਨੇ ਕੱਲ੍ਹ ਤੁਹਾਨੂੰ ਦਿਖਾਈ ਦੀ, ਦੇਖੋ ਅੱਜ ਆਪਾਂ ਨੇ ਆਹ ਵੜਤੀਆਂ ਸਾਰੀਆਂ। ਹਾਂਜੀ ਹਾਂਜੀ, ਉਹ ਜਿਹੜੀਆਂ ਹਾਂ ਦਿਖਾਈਆਂ ਦੀ ਤੁਹਾਨੂੰ, ਆਹ ਦੇਖੋ, ਆਹ ਵੜਤੀਆਂ ਕਿਸੇ ਵੀਰ ਭਾਈ ਨੇ ਦਿੱਤੀਆਂ ਦੀ, ਸਾਰੀਆਂ ਵੜਤੀਆਂ। ਤੇ ਹੋਰ ਵੱਢਾਂਗੇ ਅੱਜ, ਹੋ ਤੱਕ ਜਾਣਾ ਅੱਜ ਤਾਂ ਸਾਰੀਆਂ ਵੱਢ ਦਾਂਗੇ।
ਤੇਰੇ ਡੈਡੀ ਨੂੰ ਗੁੱਲਕ ਕਾਹਦੀ ਬਣਾ ਤੇ ਕਿਤੇ ਟਾਈਮ ਤੇ ਉੱਥੇ ਦੇਖੀ ਜਾਈਏ, ਰੰਗ ਵੀ ਕਰਕੇ ਧਰਨਾ ਨੂੰ।
ਕਾਊਂਟ ਦੇਖੋ, ਸੂਰਜ ਵੀ ਨਹੀਂ ਅਜੇ ਤੱਕ ਚੜਿਆ। ਦੇਖੋ ਤੜਕੀ ਤੜਕੀ ਜਿੰਮ ਲਾ ਕੇ।
ਮੁੰਡੇ ਗੱਲ ਹੁਣ ਲਾ ਤਾਂ ਆਪਾਂ ਸਫਾਈ ਕਰਤੀ, ਦਿਸਣਾ ਜੋਗਾ ਕਰਦਾ, ਠੀਕ ਆ। ਹੁਣ ਇਧਰੋਂ ਪੈ ਜਾਓ, ਹੱਲਾ ਬੋਲ ਦੋ ਕਿਤੇ ਇੱਧਰ ਨਹੀਂ ਜਾਣਾ ਕਿਤੇ ਵੀ, ਉਹ ਉਧਰ ਹੱਲਾ ਬੋਲ।
ਬਾ ਠੀਕ ਆ, ਬਾ ਠੀਕ ਆ, ਠੀਕ ਆ। ਦੇਖੋ ਜੀ, ਜਿੰਮ ਲਾ ਕੇ ਅਸੀਂ ਪੂਰੀ ਘੰਟੇ ਦੀ ਜਿੰਮ ਲਾ ਕੇ ਫਿਰ ਉਰੇ ਆਏ ਆ। ਦੇਖੋ ਤੜਕੀ ਤੜਕੀ ਜਿਹੇ ਜਿਹੇ ਵੇਲੇ ਜਿਹੜੇ ਲੋਕ ਸਾਨੂੰ ਰਜਾਈਆਂ 'ਚ ਪਏ ਦੇਖਦੇ ਨੇ, ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ ਵੀ ਦੇਖ ਰਹੇ ਨੇ ਸਾਨੂੰ YouTube 'ਤੇ।
ਸਭ ਨੂੰ ਸੰਧੂ ਆ ਜਿਹੜਾ ਝੂਠ ਬੋਲਦਾ ਸੀ, ਰਾਮੇ ਦਾ ਮੁੰਡਾ ਝੂਠ ਬੋਲਦਾ ਹੁੰਦਾ ਸੀ। ਮੈਂ ਹੈ ਨਹੀਂ ਜੀ, ਮੈਂ ਗਿਆ ਹੋਇਆ ਫਲਾਨਾ, ਮਹਾਰਾਜ ਨੇ ਇਹੋ ਜਿਹੀ ਕਿਰਪਾ ਕਰੀ, ਉਹ ਪਿਆ ਮੰਜੇ ਤੇ।
ਹਾਂ
ਇੱਧਰੋਂ ਗੋਬਿੰਦਪੁਰੀ ਆ ਸਾਡਾ, ਇਹਦਾ ਹੱਥ ਵੀ ਲੋਟ ਹੋ ਗਿਆ ਨਾ ਗੋਬਿੰਦਪੁਰੀ ਦਾ ਹੁਣ।
ਹਾਂ,
ਹੂੰ
ਦੇਖੋ ਹੱਥ ਦੇਖ ਸਕਦੇ ਹੋ, ਚੰਗੇ ਕੰਮ ਕਰਦਾ ਇਹ ਹੁਣ, ਲੋਟ ਹੋ ਗਿਆ।
ਹੁਣ ਚੰਗੇ ਕੰਮ ਲੱਗ ਗਿਆ ਹੁਣ।
ਨਹੀਂ ਜੇ ਉੱਥੇ ਬੈਠਾ ਰਹਿੰਦਾ ਇਹਦਾ ਹੱਥ ਫਿਰ ਐਂ ਰਹਿੰਦਾ।
ਉਹ ਖੜ ਜਾ, ਖੜ ਜਾ।
ਹੁਣ ਦਵਾਈ ਹੈ ਤੂੰ ਵੀ ਭੁੱਲ ਗਿਆ।